ਇਹ ਬਬੌਰ ਸਾਹਿਬ ਦੀ ਧਰਤੀ, ਬਹੁਤ ਸੰਗਤ ਇੱਥੇ ਆਉਂਦੀ ਹੈ। ਇੱਕ ਕਾਰਨ ਗੁਰੂ ਸਾਹਿਬ ਜੀ ਨੇ ਚੌਪਈ ਸਾਹਿਬ ਰਚਿਆ, ਗੁਰਸਿੱਖਾਂ ਲਈ ਕਾਰਨ ਤਾਂ ਇਹ ਇਨਫ ਹੈ ਇੱਥੇ ਆਉਣ ਵਾਸਤੇ, ਪਰ ਇੱਕ ਕਾਰਨ ਹੈ ਕਿ ਇਹ ਨਦੀ ਦੇ ਬਿਲਕੁਲ ਕੰਢੇ ਤੇ ਹੈ, ਉੱਚੇ ਸਥਾਨ ਤੇ ਹੈ। ਇੱਥੋਂ ਬਹੁਤ ਹੀ ਮਨਮੋਹਕ ਰਮਣੀਕ ਜਿਹਾ ਨਜ਼ਾਰਾ ਹੈ। ਸੰਗਤ ਜੀ, ਗੁਰਦੁਆਰਾ ਸਾਹਿਬ ਆਓ, ਬੈਠ ਕੇ ਅੱਖਾਂ ਬੰਦ ਕਰਕੇ ਚੌਪਈ ਸਾਹਿਬ ਜ਼ਰੂਰ ਪੜ੍ਹ ਕੇ ਅਰਦਾਸ ਕਰਿਆ ਕਰੋ। ਤੇ ਉਹ ਦਿਲ ਤਾਂ ਲੱਗਣਾ ਸਾਡਾ ਜੇ ਅਸੀਂ ਉਹਦੇ ਅਰਥ ਪੜ੍ਹੇ ਹੋਣਗੇ। ਅਰਥ ਵਿਚਾਰ ਕਰੋ ਤਾਂ ਜੋ ਸਾਡੇ ਦਿਲ ਦੀ ਭਾਵਨਾ ਗੁਰੂ ਦੀ ਭਾਵਨਾ ਦੇ ਨਾਲ ਰਲ ਜਾਏ। ਗੁਰੂ ਸਾਹਿਬ ਦਾ ਮਨ ਇੱਥੇ ਹੈ, ਸਾਡਾ ਮਨ ਇੱਥੇ ਹੈ। ਹੌਲੀ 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 ਉਹ ਨਾਲ ਜਾ ਜੁੜੇ। ਗੁਰੂ ਸਾਹਿਬ ਕਿਰਪਾ ਕਰਨ। ਗੁਰਦੁਆਰਾ ਸਾਹਿਬ ਤੋਂ ਥੱਲੇ ਜਿੱਥੇ ਤੁਸੀਂ ਪੱਥਰਾਂ ਦੀਆਂ ਕੰਧਾਂ ਦੇਖ ਰਹੇ ਹੋ, ਉਸ ਤੋਂ ਥੱਲੇ ਨਾ ਨਦੀ ਦੇ ਵਿੱਚ ਇੱਕ ਵੱਡਾ ਜਿਹਾ ਹੈ ਪਿੱਛੇ, ਉਸ ਨੂੰ ਅੱਜ ਵੀ ਹੀਰਾ ਘਾਟ ਕਹਿੰਦੇ ਹਨ। ਜਿੱਦਾਂ ਦੀ ਸਾਖੀ ਆਪਾਂ ਹਜੂਰ ਸਾਹਿਬ ਸੁਣਦੇ ਹਾਂ ਨਾ ਕਿ ਗੁਰੂ ਸਾਹਿਬ ਜੀ ਨੂੰ ਹੀਰਾ ਭੇਟ ਕੀਤਾ ਗਿਆ ਤੇ ਗੁਰੂ ਸਾਹਿਬ ਜੀ ਨੇ ਨਦੀ 'ਚ ਸੁੱਟ ਦਿੱਤਾ।